ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਸ਼ਹਿਜ਼ਾਦੀ ਦੇ ਵਿੱਚ। ਸ਼ਹਿਜ਼ਾਦੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਇਹ ਮਿੱਤਰੋ। ਤੇ ਇਹ ਪਿੰਡ ਜਦੋਂ ਆਪਾਂ ਮੁੱਦਕੀ ਤੋਂ ਫਿਰੋਜ਼ਪੁਰ ਨੂੰ ਜਾਂਦੇ ਹਾਂ, ਉਸ ਰੋਡ ਦੇ ਉੱਤੇ ਸਰਾਂ ਵਾਲੀ ਵਾਲਾ ਅੱਡਾ ਲੰਘਣ ਤੋਂ ਬਾਅਦ ਸ਼ਹਿਜ਼ਾਦੀ ਪਿੰਡ ਆਉਂਦਾ ਵਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਮਾਨਾ ਵੀਰ ਦਾ ਨਾਮ ਆ ਮਿੱਤਰੋ। ਤੇ ਇੱਕ ਗਾਂ ਤੋਕੜ ਗੱਬਣ ਚੈੱਕ ਪਾਸ ਤੁਹਾਨੂੰ ਵਿਖਾਉਣੀ ਆ। 2.5 ਮਹੀਨਿਆਂ ਦੀ ਵੀਰ ਨੇ ਇਹ ਗੱਬਣ ਚੈੱਕ ਕਰਵਾ ਲਈ ਆ, ਟੀਕਾ ਠੰਡਾ ਲਵਾ ਲਿਆ ਵਾ, ਥਣੋਂ ਇਹ ਤੈਲਾ ਜਾਊਗੀ ਭਾਅ ਨਾਲ ਮੇਲਾ। ਆਓ ਕਰਦੇ ਆਪਾਂ ਗੱਭਰੂ ਦੇ ਨਾਲ ਗੱਲਬਾਤ, ਕੀ ਕਹਿੰਦਾ ਇਹਦਾ ਦੈਲਾ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਮਾਨੇ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਬਾਈ?
ਵਧੀਆ ਵੀਰ ਜੀ, ਵਧੀਆ।
ਸਿਹਤਾਂ ਤੇ ਪਰਿਵਾਰ?
ਬਾ ਓਕੇ ਆ ਬਈ, ਵਧੀਆ ਸਾਰੇ।
ਚਲੋ ਸ਼ੁਕਰ ਆ ਬਾਈ। ਅੱਛਾ ਬਾਈ, ਗਾਂ ਫਿਰ ਜਮਾਂਦਰੂ ਤਿਲ ਆ ਕਿ ਫੋਨ ਮਗਰੋਂ?
ਬਈ ਇਹ ਹਾਂ ਵੱਛੀ ਹੋਈ ਆ, ਤਿਲ ਸੀਗੀ, ਇਹ ਜਮਾਂਦਰੂ ਹੀ ਤਿਲ ਹੋ ਗਈ ਸੀ।
ਪਹਿਲਣ ਤੋਂ ਹੀ ਹੈ?
ਹਾਂ, ਪਹਿਲਾਂ ਤੋਂ ਹੀ ਤਿਲ।
ਠੀਕ ਆ ਵੀਰੇ, ਠੀਕ ਆ ਬਾਈ। ਹੁਣ ਕਿੰਨਾ ਦੁੱਧ ਆ ਵੀਰੇ ਇਹਦੇ ਥੱਲੇ?
ਵੀਰੇ ਇਸ ਵਕਤ ਇਹਦੇ ਥੱਲੇ 5 ਕਿਲੋ ਦੁੱਧ ਰੈਡੀ ਆ। ਕੋਈ ਚੰਗੀ ਸੇਵਾ ਵਾਲਾ ਬੰਦਾ ਲੈ ਜੇ ਨਾ, ਦੁੱਧ 6-7 ਕਿੱਲੇ ਕਰਿਆ ਹੋਊਗੀ।
ਹਾਂ,
ਸੱਜਰ ਸੂਈ ਇਹ 14-15 ਕਿਲੋ ਦੁੱਧ ਦਿੰਦੀ ਰਹੀ ਆ।
ਦਿੰਦੀ ਰਹੀ ਆ ਹੈ ਵੀਰੇ?
ਹਾਂ, ਤਿੰਨਾਂ ਥਣਾਂ ਤੋਂ।
ਅੱਛਾ, ਤੂੰ ਚੈੱਕ ਕਰਵਾ ਲਈ ਆ ਵੀਰੇ ਹੁਣ?
ਹਾਂ ਬਈ, ਠੰਡਾ ਟੀਕਾ ਲੱਗਾ ਹੋਇਆ, ਚੈੱਕ ਕਰਾਈ, ਉਹ ਗਲਾਵਸ ਪਏ ਆ, ਦੇਖ ਵੀ ਸਕਦੇ।
ਬਸ ਠੀਕ ਆ ਵੀਰੇ। ਅੱਛਾ, ਰੇਟ ਬਾਈ ਕੀ ਰਹੂਗਾ ਵੀਰੇ?
ਬਈ ਰੇਟ ਦਾ ਆਪਾਂ 20,000 ਰੁਪਈਆ ਕਰਦੇ ਆ,
ਦੇਣੀ ਕਿੰਨੇ ਦੀ ਹੈ ਜਿਸ ਨੂੰ?
ਦੇ ਦਾਂਗੇ 19 ਦੀ ਦੇ ਦਾਂਗੇ ਬਈ।
ਠੀਕ ਆ ਵੀਰੇ। ਅੱਛਾ, ਇੱਕ ਗੱਲ ਹੋਰ ਆ, ਦੁੱਧ 14-15 ਕਿਲੋ ਤਾਜੀ ਸੂਈ ਦੇ ਜਾਂਦੀ ਹੈ ਨਾ?
ਹਾਂ, ਖੁੱਲਾ ਦੇ ਜਾਂਦੀ ਆ ਬਈ ਤਿੰਨਾਂ ਥਣਾਂ 'ਚ।
ਠੀਕ ਆ ਵੀਰੇ, ਠੀਕ ਆ। ਕੱਢੀ ਬਾਹਰ ਨੂੰ ਵੀਰੇ, ਤੋਰੀਂ ਭਰਾ ਮਾੜਾ ਜਿਹਾ ਇਹਨੂੰ। ਲੈ ਵੀ ਮਿੱਤਰੋ, 2.5 ਮਹੀਨਿਆਂ ਦੀ ਗੱਭਣ, ਦੁੱਧ ਆ ਜਿਹੜਾ ਉਹ ਇਹਦੇ ਥੱਲੇ 5 ਕਿਲੋ ਆ।
ਕਿੱਧਰ ਨੂੰ ਤੁਰ?
ਤੁਸੀਂ ਸੇਵਾ ਕਰ ਲਈ 8-9 ਵੀ ਕਰ ਜੂਗੀ, ਕਿਉਂਕਿ ਗਾਂ ਚੰਗੀ ਹੈ, ਜਾਤ ਵਾਲੀ ਆ, ਬਰੀਡ ਵਾਲੀ ਜਾਂ ਗਾਂ ਆ। ਦੁੱਧ ਇਹਨੇ ਟੌਰਾਂ ਨਾਲ ਦੇ ਦੇਣਾ ਕਰਮ ਵਾਲੀ ਨੇ, ਕਿਉਂਕਿ ਬਈ ਲੇਵਾ ਬਹੁਤ ਬਣਾਉਂਦੀ ਹੋਊਗੀ ਹਨਾ ਮਾਨੇ ਵੀਰੇ?
ਹਾਂ ਬਈ, ਲੇਵਾ ਲੂਆ ਬਹੁਤ ਕੱਢਦੀ ਆ।
ਬਣਦੇ ਵੀਰੇ, ਬਣਦੇ। ਦੇਖੋ ਕਿਹਨਾਂ ਦੀ ਮਿੱਤਰੋ। ਅੱਛਾ ਮਾਨੇ ਵੀਰੇ, 20,000 ਚੋਂ ਮਾਣ ਤਾਣ ਕਰਕੇ 19 ਦੀ ਦੇ ਦਿਆਂਗੇ ਆਪਾਂ, ਹੈਂ?
ਹਾਂ ਬਈ, 19 ਦੀ ਛੱਡ ਦਾਂਗੇ, ਕੋਈ ਉਹ ਚੋਂ ਵੀ ਕੋਈ ਛੋੜ ਹੀ ਹੋਣੀ ਆ ਬਸ।
ਠੀਕ, ਬਸ ਠੀਕ ਆ ਵੀਰੇ। ਅੱਛਾ ਮਨੇ ਬਾਈ, ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ, ਚੋਣ ਚਾਣ ਨੂੰ ਠੰਡੀ ਹੈ ਨਾ?
ਬਈ ਮੈਂ ਤਾਂ ਨਿਆਣਾ ਵੀ ਨਹੀਂ ਪਾਉਂਦਾਗਾ, ਜਿਹੜਾ ਵੀ ਆਊਗਾ ਉਹਨੂੰ ਸਾਹਮਣੇ ਚਵਾ ਕੇ ਵਿਖਾ ਦਾਂਗੇ।
ਠੀਕ ਆ ਵੀਰੇ,
ਤਿੰਨਾਂ ਥਣਾਂ ਚੋਂ ਵਧੀਆ ਧਾਰਾਂ ਗੰਨੇ ਵਰਗੀ ਪੈਂਦੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ, ਬਿਨਾਂ ਨਿਆਣੇ ਤੋਂ ਚੋਣਾ ਇਹਨੂੰ।
ਬਸ ਠੀਕ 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 ਆ ਵੀਰੇ, ਠੀਕ ਆ ਵੀਰੇ। ਰੇਟ ਇਹਦਾ ਹੈਗਾ ਕਿ ਦੱਸਤਾ ਆਪਾਂ, ਨੰਬਰ ਦੱਸੀ ਕਰਾਂ ਦੇ ਕਿੰਨਾ ਮਨੇ ਵੀਰੇ?
ਨੰਬਰ ਹੈਗਾ 77197 02110, 77197 02110।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ। ਤੇ ਇੱਕ ਬਾਈ ਕੋਲੇ ਮੁਰਗੀਆਂ ਵੀ ਆ ਹਨਾ, ਦੇਸੀ ਮੁਰਗੀਆਂ ਆ ਵੀਰੇ?
ਹਾਂਜੀ, ਦੇਸੀ ਮੁਰਗੀਆਂ, ਦੇਸੀ ਮੁਰਗੀਆਂ ਬਈ ਆਪਾਂ ਚੂਚੇ ਲੈ ਕੇ ਪਾਏ ਸੀਗੇ।
ਕਿੰਨੀਆਂ ਮੁਰਗੀਆਂ ਵਾ?
ਉਹ ਮੁਰਗੀਆਂ ਹੋਣਗੀਆਂ 10-11 ਮੁਰਗੀਆਂ ਤੇ ਇੱਕ ਵਿੱਚ ਮੁਰਗਾ ਜੀ।
ਬਸ ਇਹ ਸਾਰੇ ਦੇ ਦੇਣੇ ਆਪਾਂ ਵੀਰੇ।
ਹਾਂ, ਸਾਰੇ ਸੇਲ ਕਰਨੇ, ਕਿਉਂਕਿ ਹੁਣ ਆਪਾਂ ਨਵੇਂ ਸਿਰੇ ਚੂਚਾ ਪਾਉਣਾ, ਆਪਾਂ ਅੰਡੇ ਦੇ ਕੰਮ ਕਰਦੇ ਹਾਂ ਜੀ, ਸਿਆਲੋ ਸਿਆਲ ਅੰਡਾ ਲੈ ਵੇਚਦੇ ਹਾਂ ਦੇਸੀ ਮੁਰਗੀਆਂ ਦਾ।
ਠੀਕ ਆ ਬਾਈ, ਠੀਕ ਆ। ਮਤਲਬ ਹੁਣ ਮੁਰਗੀਆਂ ਵੇਚ ਦੇਗਾ ਹੈ?
ਹਾਂਜੀ, ਹੁਣ ਮੁਰਗੀਆਂ ਵੇਚ ਕੇ ਨਵੇਂ ਬੱਚੇ ਪਾਉਣੇ ਆ ਜੀ।
ਠੀਕ ਆ ਬਾਈ, ਠੀਕ ਆ ਵੀਰੇ। ਤੇ ਅੱਛਾ, ਇਹ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਾ ਦਿੱਤਾ ਵਾ। ਪਿੰਡ ਸ਼ਹਿਜ਼ਾਦੀ ਆ, ਜ਼ਿਲ੍ਹਾ ਫਿਰੋਜ਼ਪੁਰ।